ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਦੀ ਵਿਸ਼ੇਸ਼ ਖਬਰ ਲੈ ਕੇ ਹਾਜ਼ਰ ਹਾਂ। ਅੱਜ ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਰਾਹਤ ਕੈਂਪ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਇੱਕ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਾ ਦਾ ਹਾਲ ਜਾਣਿਆ। ਉਹਨਾਂ ਭਰੋਸਾ ਦਵਾਇਆ ਕਿ ਹੜ੍ਹਾਂ ਦੀ ਮਾਰ ਹੇਠ ਆਏ ਸਾਰੇ ਸਾਥੀਆਂ ਦੇ ਮੁੜ ਵਸੇਬੇ ਲਈ ਹਰ ਸੰਭਵ ਯਤਨ ਕੀਤੇ ਜਾਣਗੇ। ਆਓ ਸੁਣਦੇ ਹਾਂ ਹੋਰ ਕੀ ਕੀ ਕਿਹਾ ਉਹਨਾਂ ਦੀ ਆਪਣੀ ਜ਼ੁਬਾਨੀ।
ਦੇਖੋ, ਸਵਾਲ ਇਹ ਹੈ ਕਿ ਸਭ ਤੋਂ ਪਹਿਲੀ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹੜ੍ਹਾਂ ਦੀ ਬੜੀ ਵੱਡੀ ਮਾਰ ਪਈ ਹੋਈ ਹੈ, ਇਹਨੂੰ ਮਾਰ ਪਈ ਹੋਈ ਕਹਿਣ ਨਾਲੋਂ ਵਧੀਆ ਗੱਲ ਇਹ ਹੋਊਗੀ ਜੇ ਇਹ ਕਹੀਏ ਕਿ ਹੜ੍ਹਾਂ ਦੇ ਨਾਲ ਲੋਕਾਂ ਨੂੰ ਬੜੀ ਵੱਡੀ ਮਾਰ ਪਾਈ ਗਈ ਹੈ। ਸਭ ਤੋਂ ਪਹਿਲੀ ਤਾਂ ਗੱਲ ਇਹ ਹੈ। ਦੂਜੀ ਗੱਲ ਇਹ ਹੈ ਕਿ ਸੇਵਾ ਸੰਗਤਾਂ ਕਰ ਰਹੀਆਂ ਨੇ। ਜਥੇਬੰਦੀ ਕੋਈ ਆਪਣੇ ਆਪ 'ਚ ਕੋਈ ਚੀਜ਼ ਨਹੀਂ ਹੁੰਦੀ, ਸੰਗਤਾਂ ਦਾ ਇਕੱਠ ਹੁੰਦਾ, ਉਹ ਜਥੇਬੰਦੀ ਹੁੰਦੀ ਹੈ। ਔਰ ਉਹ ਸੰਗਤਾਂ ਲਗਾਤਾਰ ਸੇਵਾ ਕਰ ਰਹੀਆਂ ਨੇ। ਹੁਣੇ ਤੁਹਾਡੇ ਸਾਹਮਣੇ ਉਹ ਖੜਾ ਜਿਹੜਾ ਪਰਲੇ ਪਾਸੇ ਟਰੱਕ ਲੱਗਿਆ ਖੜਾ ਹੈ, ਉਹ ਹਰਿਆਣੇ ਤੋਂ ਆਇਆ ਹੋਇਆ ਝੱਜਰ ਤੋਂ। ਲਗਾਤਾਰ ਸੇਵਾ ਚੱਲ ਰਹੀ ਹੈ। ਇੱਥੇ ਹੁਣੇ ਪਟਿਆਲੇ ਦੇ ਨੇੜੇ ਘਨੌਰ ਹਲਕੇ ਤੋਂ ਵੀਰ ਆ ਕੇ ਗਏ ਨੇ, ਉਹ ਇਹ ਕਹਿ ਕੇ ਗਏ ਨੇ ਵੀ ਜਿਸ ਤਰ੍ਹਾਂ ਦੀ ਵੀ ਲੋੜ ਲੱਗੇ ਸਾਨੂੰ ਨੋਟ ਕਰਾਇਓ, ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਇਹਦਾ ਮਤਲਬ ਸੰਗਤਾਂ ਦੀ ਸੇਵਾ ਹੈ। ਸਾਡੀ ਕੀ ਡਿਊਟੀ ਹੈ? ਅਸੀਂ ਸਿਰਫ ਇੱਕ ਡਿਊਟੀ ਨਿਭਾ ਰਹੇ ਹਾਂ ਇੱਥੇ ਕਿ ਸੰਗਤਾਂ ਸਾਡੇ ਇੱਥੇ ਕੈਂਪ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਅਸੀਂ ਸਪੋਰਟ ਦਿੰਦੇ ਹਾਂ, ਬੰਦੇ ਦਿੰਦੇ ਹਾਂ ਨਾਲ ਇੱਕ, ਦੋ, ਤਿੰਨ, ਜਿੰਨੇ ਉਹਨਾਂ ਨੂੰ ਲੋੜ ਲੱਗਦੀ ਹੈ। ਔਰ ਉਹਨਾਂ ਦਾ ਜਿਹੜਾ ਰਾਸ਼ਨ ਲੈ ਕੇ ਆਉਂਦੇ ਨੇ, ਜੋ ਸਮਾਨ ਲੈ ਕੇ ਆਉਂਦੇ ਨੇ, ਲੋੜਵੰਦਾਂ ਕੋਲੇ ਪਹੁੰਚਾਉਣ ਦੀ ਅਸੀਂ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਹ ਮਤਲਬ ਕੁਦਰਤੀ ਆਫਤ ਹੈ। ਦੂਜੀ ਗੱਲ, ਮ- ਹੁਣ ਆਪਾਂ ਉਵੇਂ ਮੰਨ ਲੈਂਦੇ ਹਾਂ ਇੱਕ ਪਰਸੈਂਟ ਅਗਰ ਇਹ ਮੰਨ ਲਈਏ ਵੀ ਇਹ ਕੋਈ ਕਿਸੇ ਦੀ ਗਲਤੀ ਹੋ ਗਈ ਮਾੜੀ ਮੋਟੀ, ਇਹ ਮੰਨ ਲੈਂਦੇ ਆਪਾਂ। ਪਰ ਜਦੋਂ ਗਲਤੀ ਹੋਈ ਹੁੰਦੀ ਹੈ ਨਾ, ਸਰਕਾਰ ਤੁਰੰਤ ਇਨਕੁਆਰੀ ਮਾਰਕ ਕਰਦੀ ਹੈ, ਕੌਣ ਬੰਦੇ ਨੇ, ਕਿਹਦੀ ਗਲਤੀ ਕਰਕੇ ਇਲਾਕਾ ਡੁੱਬਿਆ, ਕਿਉਂ, ਕਿਵੇਂ ਪੰਜਾਬ ਅੱਧੋਂ ਵੱਧ ਪੰਜਾਬ ਡੁੱਬਿਆ ਗਿਆ। ਅੱਜ ਤੱਕ ਜੇ ਕਿਸੇ ਨੇ ਕ੍ਰਿਸ਼ਨ ਕੁਮਾਰ ਦਾ ਨਾਂ ਲਿਆ ਤਾਂ ਉਹਦੇ ਨਾਲ ਜੋ ਵਾਪਰਿਆ ਤੁਹਾਡੇ ਸਾਹਮਣੇ ਅੱਖਾਂ ਦੇ ਆਪਾਂ ਦੇਖ ਰਹੇ ਹਾਂ। ਤਾਂ ਮੇਰਾ ਗੱਲ ਕਰਨ ਦਾ ਭਾਵ ਇਹ ਹੈ, ਇਦੋਂ ਵੀ ਗਾਹਾਂ ਸਰਕਾਰ ਨੇ ਅੱਜ ਤੱਕ, ਪੰਜਾਬ ਗਵਰਨਮੈਂਟ ਨੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਨਾਂ ਲੋਕਾਂ ਦੀ ਜਿਹੜੇ ਉਹਨਾਂ ਦੇ ਘਰ ਰੁੜ੍ਹ ਗਏ, ਉਹਨਾਂ ਦੀ ਮਦਦ ਦੇ ਲਈ ਕੋਈ ਦੋ ਪੈਸਿਆਂ ਦੀ ਰਾਹਤ ਅਨਾਉਂਸ ਕੀਤੀ? ਨਹੀਂ ਕੀਤੀ। ਕੇਂਦਰ ਸਰਕਾਰ ਦਾ ਰਵੱਈਆ ਜੋ ਆਪਾਂ ਦੇਖ ਰਹੇ ਹਾਂ ਕਿ ਅਫਗਾਨਿਸਤਾਨ 'ਚ ਇੱਕ ਤੂਫਾਨ ਆ ਗਿਆ, ਇੱਕ ਭੁਚਾਲ ਆ ਗਿਆ, ਉਹਦੇ ਵਾਸਤੇ ਤਾਂ ਦਿੱਲੀ ਤੋਂ ਸਪੋਰਟ ਚਲੀ ਗਈ, ਲੇਕਿਨ ਪੰਜਾਬ ਦੇ ਵਿੱਚ ਵਸਦੇ ਲੋਕਾਂ ਲਈ ਕੋਈ ਸਪੋਰਟ ਨਹੀਂ ਆਈ ਤੇ ਈਵਨ ਕਿ ਟਵੀਟ ਵੀ ਨਹੀਂ ਕੀਤਾ ਗਿਆ ਪ੍ਰਧਾਨ ਮੰਤਰੀ ਤੋਂ। ਤੇ ਇਹਦਾ ਮਤਲਬ ਕੀ ਨਿਕਲਦਾ? ਜਿਹੜੀ ਇਹ ਬੇਰੁਖੀ ਹੈ, ਇਹ ਇਹ ਸਾਬਤ ਕਰਦੀ ਹੈ ਕਿ ਇਹ ਕੁਦਰਤੀ ਆਫਤ ਨਹੀਂ ਹੈ, ਇਹ ਲਿਆਂਦੀ ਹੋਈ ਮੈਨ ਮੇਡ ਆਫਤ ਹੈ ਔਰ ਜਾਣ ਕੇ ਲਿਆਂਦੀ ਗਈ ਹੈ, ਲੋਕਾਂ ਨੂੰ ਸਜ਼ਾ ਦੇਣ ਦੀ ਮਨਸ਼ਾ ਨਾਲ ਲਿਆਂਦੀ ਗਈ ਇਹ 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 ਭੁਚਾਲ ਹੈ। ਔਰ ਅੱਜ ਤੱਕ ਦੋਨਾਂ ਸਰਕਾਰਾਂ ਵੱਲੋਂ ਕੁਝ ਨਹੀਂ ਬੋਲਿਆ ਜਾ ਰਿਹਾ। ਇੱਕ ਗੱਲ ਹੋਰ ਨੋਟ ਕਰਿਓ, ਐਗਰੀਕਲਚਰ ਮਿਨਿਸਟਰ ਆਇਆ, ਐਗਰੀਕਲਚਰ ਮਿਨਿਸਟਰ ਇਹ ਬਿਆਨ ਦਿੰਦਾ ਹੈ ਕਿ ਜੀ ਇੱਥੇ ਇਲੀਗਲ ਮਾਈਨਿੰਗ ਹੋਈ ਆ, ਮਾਈਨਿੰਗ ਹੋਣ ਕਰਕੇ ਹੜ੍ਹ ਆਏ ਆ। ਉਹਨਾਂ ਦਾ ਬਿਆਨ ਇਹ ਹੈ। ਕਿਉਂ ਨਹੀਂ ਉਹਨੇ ਕਿਹਾ ਕਿ ਇਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਾਣੀ ਦਾ ਲੈਵਲ ਵੱਧ ਰੱਖਿਆ ਤੇ ਉਸ ਤੋਂ ਬਾਅਦ ਉਹਦੀ ਉਹਦੇ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ, ਜਿਹਦੇ ਕਰਕੇ ਮਤਲਬ ਉਹ ਹੜ੍ਹ ਆਇਆ? ਕਿਉਂ ਨਹੀਂ ਕਿਹਾ? ਇਹਦਾ ਮਤਲਬ ਮੈਨ ਮੇਡ ਹੈ, ਇੱਕ ਪਲਾਨਿੰਗ ਦੇ ਤਹਿਤ ਲੋਕਾਂ ਨੂੰ ਉਜਾੜਿਆ ਗਿਆ ਹੈ। ਤੇ ਜੇ ਫਿਰ ਵੀ ਸਰਕਾਰ ਦਾ ਜੀ ਕਰਦਾ ਤਾਂ ਡਿਬੇਟ ਚ ਆ ਜਾਏ ਸਾਡੇ ਨਾਲ, ਡਿਬੇਟ ਸਿੱਧ ਕਰ ਦਿਆਂਗੇ। ਹੋਰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਇਲਾਕਾ ਹੈ, ਸੰਗਤ ਪੰਜਾਬ ਦੇ ਸੁਭਾਅ ਦਾ ਆਪਾਂ ਨੂੰ ਪਤਾ ਹੈ। ਪੰਜਾਬ ਤੇ ਕਦੇ ਸੱਤ ਸਮੁੰਦਰੋਂ ਪਾਰ ਘਟਨਾ ਵਾਪਰ ਜੇ, ਉੱਥੇ ਨਹੀਂ ਕਿਸੇ ਨੂੰ ਭੁੱਖਿਆ ਮਰਨ ਦਿੰਦੇ, ਤੇ ਇੱਥੇ ਆਪਦੇ ਘਰਦਿਆਂ ਨੂੰ ਕਿਵੇਂ ਮਰਨ ਦੇਣਗੇ? ਆ ਹੁਣੇ ਮੇਰੇ ਕੋਲ ਇੱਥੇ ਵੀਰ ਗਏ ਨੇ ਘਨੌਰ ਹਲਕੇ ਦੇ, ਪਤਾ ਸਾਰਿਆਂ ਨੂੰ ਕਿ ਉਸ ਇਲਾਕੇ ਦੇ ਵਿੱਚ ਘੱਗਰ ਦਰਿਆ ਚੜ੍ਹਿਆ ਹੋਇਆ, ਪਿੰਡਾਂ 'ਚ ਪਾਣੀ ਫੈਲਿਆ ਹੋਇਆ, ਲੇਕਿਨ ਉਹ ਲੋਕ ਇਹਨਾਂ ਦੀ ਮਦਦ ਕਰਨ ਦੇ ਲਈ ਇੱਥੇ ਫਿਰਦੇ ਨੇ। ਇਹ ਲੋਕਾਂ ਦਾ ਜਿਗਰਾ ਹੈ, ਲੋਕਾਂ ਦੀ ਇਹ ਸੋਚ ਹੈ ਕਿ ਜੇ ਸਾਡੇ ਕੋਲੇ ਸਾਡੇ ਨਾਨਕ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਜੀ ਨੇ ਦੱਸਿਆ ਸਾਨੂੰ ਕਿ ਜੇ ਭਾਈ ਤੇਰੇ ਕੋਲੇ ਇੱਕ ਰੋਟੀ ਹੈ ਨਾ ਤੇ ਤੇਰੇ ਨਾਲ ਸਾਥੀ ਕੋਈ ਭੁੱਖਾ ਬੈਠਾ ਹੈ, ਅੱਧੋ ਅੱਧੀ ਕਰ ਲਾ, ਵੰਡ ਲੈ ਇਹਨੂੰ। ਇਹਦੀ ਮਿਸਾਲ ਉਹਨਾਂ ਨੇ ਘਨੌਰ ਵਾਲਿਆਂ ਨੇ ਇੱਥੇ ਆ ਕੇ ਦੇਤੀ। ਸੋ ਲੋਕਾਂ ਦੀ ਸੇਵਾ ਭਾਵਨਾ ਨਾਲ ਜਿਸ ਤਰ੍ਹਾਂ ਦਾ ਰਾਸ਼ਨ ਲੋਕਾਂ ਨੇ ਪਹੁੰਚਾਇਆ ਇੱਥੇ, ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ। ਕੇਵਲ ਇਕੱਲਾ ਪੰਜਾਬ ਨਹੀਂ, ਹਰਿਆਣੇ ਤੋਂ ਬੇਤਹਾਸ਼ਾ ਰਾਸ਼ਨ ਆਇਆ, ਯੂਪੀ ਤੋਂ ਆਇਆ, ਰਾਜਸਥਾਨ ਤੋਂ ਆਇਆ, ਤੇ ਈਵਨ ਕਿ ਜੇ ਮੈਂ ਇਹਤੋਂ ਗਾਂਹ ਕਰਾਂ, ਆਪਣਾ ਐਮਪੀ ਐਮਪੀ ਵੀ ਤਿਆਰੀ ਕਰੀ ਬੈਠਾ ਹੈ, ਕਰਨਾਟਕਾ, ਕੇਰਲਾ, ਤਾਮਿਲਨਾਡੂ ਤਿਆਰੀ ਕਰੀ ਬੈਠਾ ਕਿ ਅਸੀਂ ਇਹਨਾਂ ਦੀ ਮਦਦ ਲਈ ਆ ਰਹੇ ਹਾਂ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਲੋਕ ਕਿਸੇ ਨੂੰ ਭੁੱਖਾ ਤਾਂ ਨਹੀਂ ਮਰਨ ਦੇਣਗੇ, ਪਰ ਇੱਕ ਗੱਲ ਇਹ ਕਰਦੇ ਨਜ਼ਰ ਆ ਰਿਹਾ, ਇਹ ਵੀ ਹੁਣ ਆ ਰਿਹਾ ਹੈ, ਤੇ ਮੇਰੀ ਅਪੀਲ ਵੀ ਹੈ ਕਿ ਭਰਾਵੋ, ਇਸ ਭੁੱਖ ਤੋਂ ਤਾਂ ਤੁਸੀਂ ਕੱਢ ਲਿਆ ਲੋਕਾਂ ਨੂੰ, ਬੜੀ ਮਦਦ ਕੀਤੀ ਹੈ। ਹੁਣ ਇੱਕ ਮਦਦ ਦੀ ਲੋੜ ਪੈਣੀ ਹੈ। ਇਹਨਾਂ ਸੰਗਤਾਂ ਦੀ ਜ਼ਮੀਨ ਨੂੰ ਆਪਾਂ ਇਹਨਾਂ ਨੂੰ ਦੁਬਾਰਾ ਪੈਰਾਂ ਸਿਰ ਖੜੇ ਕਰਨ ਲਈ ਇਹਨਾਂ ਦੀ ਕਣਕ ਬੀਜ ਕੇ ਦੇਣੀ ਹੈ, ਇਹਨਾਂ ਨੂੰ ਬੀਜ ਪ੍ਰੋਵਾਈਡ ਕਰਾਉਣਾ ਹੈ, ਇਹਨਾਂ ਨੂੰ ਖਾਦਾਂ ਪ੍ਰੋਵਾਈਡ ਕਰਾਉਣੀਆਂ, ਇਹਨਾਂ ਨੂੰ ਡੀਜ਼ਲ ਪ੍ਰੋਵਾਈਡ ਕਰਾਉਣਾ ਹੈ। ਈਵਨ ਕਿ ਜੇ ਕਿਤੇ ਟਰੈਕਟਰ ਵੀ ਨਾ ਮਿਲਣਗੇ ਤਾਂ ਟਰੈਕਟਰ ਦੇਣੇ ਆ ਇਹਨਾਂ ਨੂੰ। ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਰਿਆਂ ਦੀ। ਤਕੜੇ ਹੋ ਕੇ ਉਹ ਮਦਦ ਕਰਕੇ ਉਹਦੇ ਵਿੱਚ ਜੇ ਅਸੀਂ ਹੱਥ ਵਟਾ ਕੇ ਇੱਕ ਦੂਜੇ ਦਾ, ਤੇ ਸਮਝ ਲਓ ਫਿਰ ਅਸੀਂ ਉਹ ਵਾਰ ਨਾਅਰੇ ਦੇ ਉੱਤੇ ਪੂਰੇ ਉਤਰ ਜਾਵਾਂਗੇ, ਜਿਹੜਾ ਅਸੀਂ ਇਹ ਕਹਿੰਦੇ ਹੁੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਲੋਕਾਂ ਨੇ ਆਪਦੀ ਰਾਖੀ ਆਪ ਕਰ ਲਈ। ਲੇਕਿਨ ਸਰਕਾਰ ਵੀ ਇਹ ਨਾ ਵੇਸ ਨਹੀਂ ਹੋ ਜੇ ਕਿਤੇ ਸਰਕਾਰ ਸੋਚੇ ਵੀ ਕਿਸਾਨਾਂ ਨੇ ਆਪਦੀ ਰਾਖੀ ਆਪ ਕਰ ਲਈ, ਅਸੀਂ ਬੇਫਿਕਰ ਹੋ ਗਏ ਆ। ਗਲ ਘੁੱਟਣ ਜਾਣਦੇ ਆ, ਘੁੱਟਾਂਗੇ। ਕੇਰਾਂ ਸਾਨੂੰ ਸਾਂਭ ਲੈਣ ਦਿਓ, ਸਾਡੇ ਜਿਹੜੇ ਜਿਹੜੇ ਉੱਜੜ ਚੁੱਕੇ ਨੇ, ਇਹਨਾਂ ਨੂੰ ਕੇਰਾਂ ਪੈਰਾਂ ਸਿਰ ਇਕੱਠੇ ਕਰ ਲੈਣ ਦਿਓ, ਇਹਨਾਂ ਦੀ ਪੜਤਾਲ ਕਰ ਲੈਣ ਦਿਓ, ਕਿੱਥੇ ਕਿੱਥੇ ਕਿਸ ਕਿਸ ਦੀ ਕੀ ਕੀ ਹਾਲਤ ਹੈ। ਸੋ ਇਸ ਲਈ ਮੇਰੀ ਬੇਨਤੀ ਹੈ, ਸਰਕਾਰ ਇਸ ਗੱਲ ਨੂੰ ਇੰਨਾ ਹਲਕੇ 'ਚ ਨਾ ਲਵੇ ਕਿ ਆਪਣੀ ਰਾਖੀ ਆਪ ਕਰਨ ਤੁਰ ਪਏ ਤਾਂ ਸ਼ਾਇਦ ਗੱਲ ਮੁੱਕ ਗਈ। ਨਹੀਂ ਮੁੱਕੀ। ਆਵਾਂਗੇ, ਚੰਡੀਗੜ੍ਹ ਤੇ ਜ਼ਰੂਰ ਘੇਰਾਂਗੇ। ਅਗਰ ਸਾਡਾ ਦਾਅ ਭਰ ਗਿਆ ਤਾਂ ਇਹਨਾਂ ਮਸਲਿਆਂ ਨੂੰ ਲੈ ਕੇ ਦਿੱਲੀ ਨੂੰ ਵੀ ਘੇਰਾਂਗੇ। ਮੰਗ ਕਰਾਂਗੇ ਪੰਜਾਬ ਸਰਕਾਰ ਤੋਂ ਕਿ ਦਿੱਲੀ ਦਾ ਜਿਹੜਾ ਇੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕੰਟਰੋਲ ਹੈ, ਚਾਹੇ ਕੁਝ ਵੀ ਕਰਨਾ ਪਵੇ, ਦਿੱਲੀ ਦਾ ਕੰਟਰੋਲ ਖਤਮ ਕਰਾ ਕੇ ਰਾਜਾਂ ਦਾ ਕੰਟਰੋਲ ਲੈ ਕੇ ਆਵਾਂਗੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ, ਤਾਂ ਕਿ ਭਵਿੱਖ ਦੇ ਵਿੱਚ ਸਾਡੇ ਲੋਕਾਂ ਨਾਲ ਇਹ ਜਿਹੜਾ ਸਾਡੇ ਸਿਰ ਤੇ ਇੱਕ ਜਲ ਬੰਬ ਇਹਨਾਂ ਨੇ ਬੰਨ੍ਹਿਆ ਹੋਇਆ ਹੈ, ਇਹਦੇ ਤੋਂ ਅਸੀਂ ਆਪਦੇ ਲੋਕਾਂ ਨੂੰ ਕਿਵੇਂ ਬਚਾ ਸਕਦੇ ਹਾਂ? ਭਵਿੱਖ ਦੀਆਂ ਗੱਲਾਂ ਨੇ। ਸੋ ਇਸ ਲਈ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਭਾਈਚਾਰੇ ਦੀ ਮਦਦ ਕਰਨੀ ਹੈ, ਭਵਿੱਖ ਦੇ ਵਿੱਚ ਤਕੜੇ ਹੋ ਕੇ ਡਟੇ ਰਹੋ। ਬਹੁਤ ਬਹੁਤ ਧੰਨਵਾਦ।